ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ੍ਹ ਜਾਏ। ਅੰਧ ਲਖੇ ਬਦਰੋ ਸੁਨੇ, ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੇ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਤੱਕ ਆਪਨੇ ਸ੍ਰੀ ਰਾਗ ਦੀ 15ਵੀਂ ਪੌੜੀ ਤੱਕ ਸੰਖੇਪ ਵਿਆਖਿਆ ਸਰਵਣ ਕੀਤੀ ਹੈ ਜੀ। ਹੁਣ ਕਰੋ ਕਿਰਪਾ, ਦਿਓ ਆਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਅੱਜ ਆਪਾਂ 16ਵੀਂ ਪੌੜੀ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਾਗ ਆਸਾ ਦੇ ਵਿੱਚ ਵਿਆਖਿਆ ਸ਼ੁਰੂ ਕਰਕੇ ਜਿੱਥੋਂ ਤੱਕ ਗੁਰੂ ਮਹਾਰਾਜ ਦਾ ਹੁਕਮ ਹੈ, ਉੱਥੋਂ ਤੱਕ ਆਪਾਂ ਅੱਜ ਵਿਆਖਿਆ ਕਰਾਂਗੇ, ਸੰਖੇਪ ਸ਼ਬਦਾਰਥ ਕਰਾਂਗੇ ਜੀ। ਸ਼ਲੋਕ ਮਹੱਲਾ ਤੀਜਾ। ਇਹ ਸ਼ਲੋਕ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਤੇ ਇਸ ਸ਼ਲੋਕ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ੍ਰੀ ਰਾਗ ਦੀ ਵਾਰ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ 89 ਨੰਬਰ ਅੰਗ ਤੇ ਵਰਣਨ ਕੀਤਾ ਹੈ, ਦਰਜ ਕੀਤਾ ਹੈ ਜੀ। ਵੇਸ ਕਰੇ ਕਰੂਪ ਕੁਲੱਖਣੀ, ਮਨ ਖੋਟੈ ਕੂੜਿਆਰ। ਪਿਰ ਕੈ ਭਾਣੈ ਨਾ ਚੱਲੈ, ਹੁਕਮ ਕਰੇ ਗਾਵਾਰ। ਜਿਹੜੀ ਕਰੂਪ ਆ, ਮਾੜੇ ਰੂਪ ਵਾਲੀ ਆ, ਕੁਲੱਖਣੀ ਆ, ਮਾੜੇ ਲੱਛਣਾਂ ਵਾਲੀ ਆ, ਜਿਹਦਾ ਮਨ ਖੋਟਾ ਹੈ, ਉਹ ਬੜੇ ਵੇਸ ਕਰ ਕਰਕੇ ਵਿਖਾਉਂਦੀ ਹੈ। ਪਰੰਤੂ ਉਹਦੇ ਵੇਸ ਜਿਹੜੇ ਆ ਨਾ, ਭੇਖੀ ਪ੍ਰਭੂ ਨਾ ਲੱਭੀ ਵਿਣ ਗੁਰ ਸੱਚੀ ਸਿੱਖੰ। ਜਦੋਂ ਸੱਚੀ ਸਿੱਖ ਨਹੀਂ ਉਹਨੇ ਲਈ, ਸੱਚੀ ਸਿੱਖਿਆ ਨਹੀਂ ਲਈ, ਤੇ ਭੇਖਾਂ ਦੇ ਨਾਲ ਉਹਦੇ ਪਤੀ ਨੇ ਖੁਸ਼ ਨਹੀਂ ਹੋਣਾ, ਕਿਉਂਕਿ ਪਤੀ ਨੂੰ ਪਤਾ ਇਹ ਕੁਲੱਖਣੀ ਹੈ, ਇਹਦੇ ਮਾੜੇ ਲੱਛਣ ਆ, ਇਹ ਵਿਭਚਾਰਨ ਹੈ, ਇਹ ਚੰਗੀ ਨਹੀਂ ਹੈ, ਤੇ ਇਹਦਾ ਮਨ ਖੋਟਾ ਤੇ ਝੂਠੇ ਜਿਹੜੇ ਵੇਸ ਕਰ ਕਰਕੇ ਮੈਨੂੰ ਵਿਖਾਉਂਦੀ ਹੈ, ਇਸ ਕਰਕੇ ਪਤੀ ਨੂੰ ਕਦੇ ਵੀ ਰਿਝਾ ਨਹੀਂ ਸਕਦੀ, ਵੇਸ ਹੀ ਕਰਦੀ ਰਹਿੰਦੀ ਹੈ। ਪਿਰ ਕੈ ਭਾਣੈ ਨਾ ਚੱਲੈ, ਹੁਕਮ ਕਰੇ ਗਾਵਾਰ। ਆਪਣੇ ਪਤੀ ਦਾ ਹੁਕਮ ਨਹੀਂ ਮੰਨਦੀ, ਆਪਣੇ ਪਤੀ ਦੇ ਭਾਣੇ ਅਨੁਸਾਰ ਨਹੀਂ ਚੱਲਦੀ ਇਸਤਰੀ। ਜਿਸ ਤਰ੍ਹਾਂ ਇਹ ਜੀਵ ਹੈ ਨਾ, ਦੁਨੀਆ ਤੇ ਆਏ ਹੈ, ਇਹ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ 'ਚ ਜਿਹੜੇ ਨਹੀਂ ਚੱਲਦੇ ਤੇ ਅੱਗੇ ਆਪਣਾ ਹੁਕਮ ਕਰਦੇ ਆ, ਇਹਨਾਂ ਨੂੰ ਫਿਰ ਗਵਾਰ ਤੇ ਮੂਰਖ ਲਿਖਿਆ ਗਿਆ। ਗੁਰੂ ਮਹਾਰਾਜ ਨੇ ਮੂਰਖ ਲਿਖਿਆ ਹੈ ਕਿ ਆਪਣਾ ਹੁਕਮ ਚਲਾਉਂਦੇ ਆ ਤੇ ਪ੍ਰਮਾਤਮਾ ਦੇ ਭਾਣੇ ਵਿੱਚ ਪਰਮਾਤਮਾ ਦੇ ਹੁਕਮ ਨਹੀਂ ਚੱਲਦੇ, ਇਹ ਮੂਰਖ ਗਵਾਰ ਨੇ। ਇਸ ਤਰ੍ਹਾਂ ਹੀ ਉਹ ਇਸਤਰੀ ਜਿਹੜੀ ਕਰੂਪ ਵੀ ਹੈ, ਕੁਲੱਖਣੀ ਵੀ ਹੈ, ਮਾੜੇ ਲੱਛਣਾਂ ਵਾਲੀ ਵੀ ਹੈ, ਉਹਦਾ ਮਨ ਵੀ ਖੋਟਾ ਤੇ ਝੂਠ ਵੀ ਸਦਾ ਬੋਲਦੀ ਹੈ ਤੇ ਵੱਖ-ਵੱਖ ਤਰ੍ਹਾਂ ਦੇ ਵੇਸ ਕਰਦੀ ਰਹਿੰਦੀ ਹੈ ਤੇ ਪਰੰਤੂ ਆਪਦੇ ਪਤੀ ਦੇ ਹੁਕਮ 'ਚ ਨਹੀਂ ਚੱਲਦੀ ਤੇ ਉਹ ਆਪਣੇ ਆਪਣੇ ਹੁਕਮ ਚਲਾਉਂਦੀ ਹੈ, ਉਹ ਮੂਰਖ ਹੈ, ਗਵਾਰ ਹੈ। ਗੁਰ ਕੈ ਭਾਣੈ ਜੋ ਚੱਲੈ, ਸਭ ਦੁੱਖ ਨਿਵਾਰਨ ਹਾਰ। ਲਿਖਿਆ ਮੇਟ ਨ ਸਕੀਐ, ਜੋ ਧੁਰ ਲਿਖਿਆ ਕਰਤਾਰ। ਜਿਹੜੇ ਗੁਰੂ ਦੇ ਭਾਣੇ 'ਚ ਚੱਲਦੇ ਨੇ ਗੁਰੂ ਪਿਆਰੇ, ਤੇ ਗੁਰੂ ਮਹਾਰਾਜ ਉਹਨਾਂ ਦੇ ਸਾਰੇ ਦੁੱਖਾਂ ਨੂੰ ਨਿਵਰਤ ਕਰ ਦਿੰਦੇ ਨੇ, ਨਿਵਾਰ ਦਿੰਦੇ ਨੇ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ। ਗੁਰੂ ਮਹਾਰਾਜ ਜਮ ਦੀ ਫਾਂਸੀ ਵੀ ਕੱਟ ਦਿੰਦੇ ਨੇ, ਕਿਉਂਕਿ ਉਹ ਸਾਰੇ ਦੁੱਖਾਂ ਦਾ ਆਦ ਬਿਆਦ ਉਪਾਦ ਹਰ ਤਰ੍ਹਾਂ ਦੇ ਦੁੱਖਾਂ ਤੋਂ ਇਨਸਾਨ ਨੂੰ ਬਚਾ ਲੈਂਦੇ ਨੇ, ਜਿਹੜਾ ਗੁਰੂ ਦੇ ਭਾਣੇ ਵਿੱਚ ਚੱਲਦਾ ਹੈ। ਇਸ ਤਰ੍ਹਾਂ ਹੀ ਜਿਹੜੀ ਪਤਨੀ ਹੈ, ਜਿਹੜੀ ਆਪਣੇ ਪਤੀ ਦੇ ਹੁਕਮ 'ਚ ਚੱਲਦੀ ਹੈ ਤੇ ਪਤੀ ਉਹਨੂੰ ਕਦੇ ਕਸ਼ਟ ਨਹੀਂ ਹੋਣ ਦਿੰਦਾ, ਕਦੇ ਕਿਸੇ ਨੂੰ ਉਹਦੇ ਵੱਲ ਮਾੜੀ ਨਿਗਾਹ ਨਾਲ ਵੇਖਣ ਤੱਕ ਨਹੀਂ ਦਿੰਦਾ। ਸੋ ਗੁਰੂ ਦੇ ਭਾਣੇ 'ਚ ਜਿਹੜੇ ਗੁਰਸਿੱਖ ਚੱਲਦੇ ਨੇ, ਗੁਰੂ ਮਹਾਰਾਜ ਉਹਨਾਂ ਦੇ ਸਾਰੇ ਦੁੱਖ ਨਿਵਾਰ ਲੈਂਦੇ ਨੇ, ਦੁੱਖਾਂ ਨੂੰ ਹਰ ਲੈਂਦੇ ਨੇ, ਦੁੱਖ ਖਤਮ ਕਰ ਦਿੰਦੇ ਹਨ। ਲਿਖਿਆ ਮੇਟ ਨ ਸਕੀਐ, ਜੋ ਧੁਰ ਲਿਖਿਆ ਕਰਤਾਰ। ਪਰੰਤੂ ਜੋ ਗੁਰੂ ਦਾ ਭਾਣਾ ਹੈ, ਅਕਾਲ ਪੁਰਖ ਦਾ ਭਾਣਾ ਹੈ ਨਾ, ਉਹ ਮੇਟਿਆ ਨਹੀਂ ਜਾਂਦਾ, ਕੋਈ ਮੇਟ ਨਹੀਂ ਸਕਦਾ। ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ, ਜੋ ਕਰਤਾਰ ਅਕਾਲ ਪੁਰਖ ਵਾਹਿਗੁਰੂ ਨੇ ਲਿਖਿਆ ਹੈ ਨਾ, ਉਹ ਆਪਾਂ ਨੂੰ ਭੋਗਣਾ ਹੀ ਪੈਂਦਾ ਹੈ, ਕਿਉਂਕਿ ਪੂਰਬ ਜਨਮ ਕੇ ਲੇਖ ਆ ਜਿਹੜੇ ਸਾਡੇ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖੰਨਲੀ ਧੋਤੀ ਉਜਲੀ ਨਾ ਹੋਵੀ, ਜੋ ਸੋ ਧੋਵਣ ਪਾਹੋ। ਇਸ ਕਰਕੇ ਜਿਹੜੀ ਜਨਮ ਜਨਮਾਂ ਦੀ ਮੈਲ ਲੱਗੀ ਆ ਤੇ ਸਾਡੇ ਲੇਖਾਂ ਦੇ ਵਿੱਚ ਲਿਖਿਆ ਹੈ ਨਾ ਕਿ ਇਹ ਸਾਨੂੰ ਭੁਗਤਣਾ ਪੈਣਾ, ਉਹ ਭੁਗਤਣਾ ਹੀ ਪੈਂਦਾ ਹੈ, ਉਸ ਨੂੰ ਕੋਈ ਮੇਟ ਨਹੀਂ ਸਕਦਾ। ਜੋ ਕਰਤਾਰ ਨੇ ਲਿਖ ਕੇ ਭੇਜ ਦਿੱਤਾ, ਜਿਹੜੇ ਮਰਜ਼ੀ ਪਾਂਧੇ ਕੋਲ ਚੱਲ ਜਾਓ, ਜਿਹੜੇ ਮਰਜ਼ੀ ਪੰਡਤ ਕੋਲ ਚੱਲ ਜਾਓ, ਜਦੋਂ ਮਰਜ਼ੀ ਹੱਥ ਵਿਖਾਈ ਜਾਓ, ਉਹ ਤੁਹਾਡੇ ਜੋ ਗੁਰੂ ਮਹਾਰਾਜ ਨੇ ਲਿਖ ਕੇ ਭੇਜਤਾ, ਅਕਾਲ ਪੁਰਖ ਨੇ ਲਿਖਿਆ ਹੈ, ਉਸ ਨੂੰ ਬਦਲ ਨਹੀਂ ਸਕਦਾ, ਉਸ ਨੂੰ ਮੇਟ ਨਹੀਂ ਸਕਦਾ। ਮਨ ਤਨ ਸੌਪੈ ਕੰਤ ਕੋ, ਸਬਦੇ ਧਰੇ ਪਿਆਰ, ਬਿਨ ਨਾਵੈ ਕਿਨੈ ਨ ਪਾਇਆ, ਦੇਖੋ ਹਿਰਦੈ ਵਿਚਾਰ। ਜਿਹੜੀ ਇਸਤਰੀ ਆਪਣੇ ਪਤੀ ਦਾ ਹੁਕਮ ਮੰਨਦੀ, ਮਨ ਤਨ ਆਪਣਾ ਸੌਂਪ ਦਿੰਦੀ ਹੈ ਕਿ ਤੂੰ ਹੀ ਹੈ ਮੇਰਾ, ਏਕ ਤੂੰ ਹੀ, ਏਕ ਤੂੰ ਹੀ, ਮੇਰਾ ਇੱਕੋ ਤੂੰ ਹੀ ਹੈ। ਸੋ ਐਸੀ ਇਸਤਰੀ ਆ ਜਿਹੜੀ ਸ਼ਬਦੇ ਧਰੇ ਪਿਆਰ, ਆਪਣਾ ਪਤੀ ਜੋ ਬੋਲਦਾ ਏ ਉਹਦੇ ਕਹੇ ਸ਼ਬਦਾਂ ਦੇ ਨਾਲ ਪਿਆਰ ਰੱਖਦੀ ਹੈ, ਉਹਦੇ ਹੁਕਮ ਅਨੁਸਾਰ ਚੱਲਦੀ ਹੈ। ਇਸ ਤਰ੍ਹਾਂ ਹੀ ਜੀਵ ਇਸਤਰੀ ਹੈ ਜਿਹੜੀ, ਜਿਹਦੇ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅਨੁਸਾਰ ਚੱਲਦੀ ਹੈ ਤੇ ਸ਼ਬਦ ਨਾਲ ਪਿਆਰ ਕਰਦੀ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਸ਼ਬਦ ਦੇ ਨਾਲ ਪਿਆਰ ਕਰਦੀ ਹੈ। ਬਿਨ ਨਾਵੈ ਕਿਨੇ ਨ ਪਾਇਆ, ਦੇਖੋ ਹਿਰਦੈ ਵਿਚਾਰ। ਜਿਨ ਪਾਇਆ ਤਿਨੇ ਛਪਾਇਆ, ਕਹੋ ਕਬੀਰ ਗੂੰਗੇ ਗੁੜ ਖਾਇਆ। ਜਿਨ੍ਹਾਂ ਨੇ ਪਾ ਲਿਆ ਹੈ ਨਾ, ਉਹਨਾਂ ਛਪਾ ਲਿਆ ਤੇ ਨਾਮ ਦਮ ਤੋਂ ਬਿਨਾਂ ਕੋਈ ਨਹੀਂ ਪਾ ਸਕਦਾ। ਜਿੰਨਾ ਚਿਰ ਇਨਸਾਨ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਹੀਂ ਜਪਦਾ, ਓਨਾ ਚਿਰ ਤੱਕ ਪ੍ਰਮਾਤਮਾ ਨੂੰ ਪਾ ਨਹੀਂ ਸਕਦਾ। ਇਹ ਆਪਣੇ ਹਿਰਦੇ ਦੇ ਵਿੱਚ ਇਹ ਵਿਚਾਰ ਕਰਕੇ ਵੇਖ ਲਓ, ਜਿਹੜੀ ਤੇ ਇਸਤਰੀ ਨੇ ਆਪਣਾ ਤਨ ਮਨ ਸਾਰਾ ਕੁਝ, ਤਨ ਮਨ ਸੌਂਪ ਸੁਰ ਗੁਰ ਕੋ, ਹੁਕਮ ਮੰਨਿਆ ਪਾਈਐ। ਜਿਨ੍ਹਾਂ ਨੇ ਹੁਕਮ ਮੰਨ ਲਿਆ, ਉਹਨਾਂ ਸਭ ਕੁਝ ਪ੍ਰਾਪਤ ਕਰ ਲਿਆ। ਉਹਨਾਂ ਨੇ ਹੁਕਮ ਮੰਨ ਕੇ ਨਾਮ ਵੀ ਜਪਿਆ, ਤੇ ਜਿਨ੍ਹਾਂ ਨੇ ਨਾਮ ਨਹੀਂ ਜਪਿਆ, ਉਹਨਾਂ ਕਦੇ ਵੀ ਪ੍ਰਮਾਤਮਾ ਨੂੰ ਨਹੀਂ ਪਾਇਆ। ਇਹ ਆਪਣੇ ਹਿਰਦੇ 'ਚ ਵਿਚਾਰ ਕਰਕੇ ਵੇਖ ਲਓ ਜੀ। ਨਾਨਕ ਸਾ ਸੁਆਲਿਓ ਸੁਲੱਖਣੀ, ਜੇ ਰਾਵੀ ਸਿਰਜਣਹਾਰ। ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਉਹ ਸੁਲੱਖਣੀ ਹੈ, ਉਹ ਬਹੁਤ ਚੰਗੀ ਇਸਤਰੀ ਹੈ, ਜਿਸ ਨੂੰ ਉਸ ਦੇ ਪਤੀ ਨੇ ਪਿਆਰ ਦਿੱਤਾ ਤੇ ਆਪਣੇ ਨਾਲ ਉਹਨੂੰ ਲਾ ਕੇ ਰੱਖਿਆ। ਇਸ ਤਰ੍ਹਾਂ ਹੀ ਐਸੇ ਗੁਰਮੁਖ ਪਿਆਰੇ ਜਿਹੜੇ ਗੁਰੂ ਘਰ ਨਾਲ ਜੁੜ ਜਾਂਦੇ ਨੇ, ਗੁਰੂ ਸ਼ਬਦ ਦੇ ਨਾਲ ਜੁੜ ਜਾਂਦੇ ਨੇ, ਉਹ ਸੁਲੱਖਣੇ ਨੇ, ਚੰਗੇ ਲੱਛਣਾਂ ਵਾਲੇ ਨੇ ਤੇ ਉਸ ਨੂੰ ਪਰਮਾਤਮਾ ਨੇ ਆਪਣੇ ਅਕਾਲ ਪੁਰਖ ਵਾਹਿਗੁਰੂ ਆਪਣੇ ਚਰਨਾਂ ਵਿੱਚ ਉਹਨਾਂ ਨਿਵਾਸ ਬਖਸ਼ ਲੈਂਦੇ, ਆਪਣੇ ਨਾਲ ਰਲਾ ਲੈਂਦੇ ਹਨ। ਮਹੱਲਾ ਤੀਜਾ। ਮਾਇਆ ਮੋਹ ਗੁਬਾਰ ਹੈ, ਤਿਸ ਦਾ ਨਾ ਦਿਸੈ ਉਰਵਾਰ ਨ ਪਾਰ। ਮਨਮੁਖ ਅਗਿਆਨੀ ਮਹਾ ਦੁਖ ਪਾਏ ਦੇ, ਡੁੱਬੇ ਹਰ ਨਾਮ ਵਿਸਾਰ। ਜਿਹੜੀ ਮਾਇਆ ਹੈ ਨਾ, ਮਾਇਆ ਮੋਹ ਕਾ ਕੱਚਾ ਚੋਲਾ ਤਿਨ ਪੈਧੇ ਪਗ ਖਿਸੈ। ਇਹ ਮਾਇਆ ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਏ। ਇਹ ਤੀਸਰੇ ਪਾਤਸ਼ਾਹ ਜੀ ਦਾ ਸ਼ਲੋਕ ਹੈ ਵੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ। ਮਾਇਆ ਮੋਹ ਗੁਬਾਰ ਹੈ, ਇਸ ਤਰ੍ਹਾਂ ਜਿਸ ਤਰ੍ਹਾਂ ਧੂਏਂ ਕਾ ਪਹਾੜ, ਇਹ ਜਗ ਧੂਏਂ ਕਾ ਪਹਾੜ, ਤੈ ਸਾਚਾ ਕਰ ਮਾਨਿਆ ਕਿਹੇ ਵਿਚਾਰ। ਇਹ ਧੂਏਂ ਦੇ ਪਹਾੜ ਵਰਗਾ ਹੈ। ਇਹ ਸੰਸਾਰ ਜਿਹੜਾ ਮਾਇਆ ਦਾ ਮੋਹ ਹੈ, ਇਹ ਧੂਏਂ ਦੇ ਗੁਬਾਰ ਵਰਗਾ ਹੈ। ਤੇ ਮਾਇਆ ਧਾਰੀ ਆ ਨਾ ਜਿਹੜਾ, ਉਹਨੂੰ ਅੱਗੇ ਪਿੱਛੇ ਕੁਛ ਨਹੀਂ ਦਿਖਦਾ। ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਖਝੋਲਾ। ਉਹਦੇ ਬੜੇ ਰੋਲ ਖਝੋਲੇ ਵਰਗਾ ਉਹਦਾ ਮਨ ਹੋ ਜਾਂਦਾ, ਉਹਨੂੰ ਕੁਛ ਸੁੱਝਦਾ ਨਹੀਂਗਾ, ਉਹਨੂੰ ਸਿਰਫ ਮਾਇਆ ਹੀ ਸੁੱਝਦੀ ਹੈ। ਉਹ ਅੰਨ੍ਹਾ ਬੋਲਾ ਹੁੰਦਾ, ਉਹਨੂੰ ਜੋ ਮਰਜ਼ੀ ਤੁਸੀਂ ਦੱਸੀ ਜਾਓ, ਤੁਸੀਂ ਗੁਰਬਾਣੀ ਦੀ ਗੱਲ ਕਰੋ ਤੇ ਉਹ ਮਾਇਆ ਦੀ ਗੱਲ ਕਰੂਗਾ। ਇਸ ਕਰਕੇ ਉਹਨੂੰ ਉਰਵਾਰ ਨਾ ਉਰਲਾ ਪਾਸਾ ਹੀ ਦਿਖਦਾ ਆਪਣੀ ਜ਼ਿੰਦਗੀ ਦਾ, ਤੇ ਨਾ ਪਰਲਾ ਪਾਸਾ ਹੀ ਦਿਖਦਾ ਹੈ। ਉਹ ਮਾਇਆ ਦੇ ਮੋਹ ਦੇ ਗੁਬਾਰ ਦੇ ਵਿੱਚ ਗੁੰਮ ਹੋਇਆ ਰਹਿੰਦਾ ਹੈ। ਉਸ ਦੁਨੀਆ ਨੂੰ, ਦੁਨੀਆ ਦਾ ਜਿਹੜਾ ਹਨੇਰਾ ਉਸ ਤੋਂ ਦੂਰ ਨਹੀਂ ਹੁੰਦਾ ਜੀ।
ਮਨਮੁਖ ਅਗਿਆਨੀ ਮਹਾ ਦੁਖ ਪਾਇਦੇ, ਡੁੱਬੇ ਹਰ ਨਾਮ ਵਿਸਾਰ। ਤੇ ਜਿਹੜੇ ਮਨਮੁਖ ਅਗਿਆਨੀ ਲੋਕ ਆ, ਜਿਨ੍ਹਾਂ ਨੂੰ ਗਿਆਨ ਹੀ ਨਹੀਂਗਾ, ਤੁਸੀਂ ਰਾਤ ਨੂੰ ਤੁਰੇ ਜਾਂਦੇ ਜੋ ਤੇ ਤੁਹਾਨੂੰ ਪਤਾ ਹੀ ਨਹੀਂਗਾ ਰਸਤੇ ਵਿੱਚ ਕਿਹੜੀ ਚੀਜ਼ ਆਉਣੀ ਆ, ਰੋਸ਼ਨੀ ਤੁਹਾਡੇ ਕੋਲ ਨਹੀਂ ਹੈ। ਜੇ ਤੁਹਾਡੇ ਕੋਲ ਰੋਸ਼ਨੀ ਹੈ ਤੇ ਤੁਸੀਂ ਦੇਖ ਲਓਗੇ। ਜੇ ਤੁਹਾਨੂੰ ਗੁਰੂ ਮਹਾਰਾਜ ਨੇ ਤੁਹਾਡੇ ਅੰਦਰ ਪ੍ਰਕਾਸ਼ ਕੀਤਾ ਹੈ ਤੇ ਤੁਸੀਂ ਚੰਗੇ ਮਾੜੀ ਚੀਜ਼ ਦੀ ਪਰਖ ਕਰ ਲਓਗੇ। ਜੇ ਤੁਸੀਂ ਅਗਿਆਨੀ ਹੋ, ਅੰਧੇ ਹੋ, ਤੇ ਫਿਰ ਤੁਸੀਂ ਦੁੱਖ ਪਾਓਗੇ। ਤੇ ਕੀ ਅੱਗੇ ਖੱਡਾ ਆਇਆ, ਖੂਹ ਆਇਆ, ਉਹਦੇ ਵਿੱਚ ਡੁੱਬ ਜਾਓਗੇ, ਡੁੱਬ ਕੇ ਮਰ ਜਾਓਗੇ, ਕਿਉਂਕਿ ਤੁਸੀਂ ਨਾਮ ਵਿਸਾਰਿਆ। ਨਾਮ ਵਿਸਾਰ ਕੇ ਤੁਸੀਂ ਪਰਮਾਤਮਾ ਦਾ ਨਾਮ ਨਹੀਂ ਲਿਆ, ਤੁਹਾਨੂੰ ਰੋਸ਼ਨੀ ਨਹੀਂ ਮਿਲੀ, ਤੁਹਾਨੂੰ ਕਿਸੇ ਨੇ ਇਹ ਨਹੀਂ ਦੱਸਿਆ ਕਿ ਇਹ ਕਰਮ ਮਾੜੇ ਹਨ। ਮਾੜੇ ਕਰਮ ਕਰਦਾ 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 ਇਨਸਾਨ ਨਾਮ ਵਿਸਾਰ ਕੇ ਐਸੇ ਭਵਜਲਾਂ ਵਿੱਚ ਡੁੱਬ ਕੇ ਮਰ ਜਾਂਦਾ ਹੈ। ਭਲਕੇ ਉਠ ਬਹੁ ਕਰਮ ਕਮਾਵੈ, ਦੂਜੈ ਭਾਏ ਪਿਆਰ। ਸਤਿਗੁਰ ਸੇਵੈ ਆਪਣਾ, ਭਉਜਲ ਉਤਰੇ ਪਾਰ। ਸਵੇਰੇ ਉੱਠ ਕੇ ਉੱਠਦਿਆਂ ਸਾਰ ਹੀ ਐਸੇ ਕੰਮ ਕਰਨ ਲੱਗ ਪਏ ਬੰਦਾ ਕਿ ਜਿਨ੍ਹਾਂ ਨਾਲ ਦੂਜੀ ਭਾਵਨਾ ਬਣ ਜੇ। ਦੁਸ਼ਟੀ ਸਭਾ ਵਿਗੁਚੀਐ ਬਿਖ, ਦੁਸ਼ਟੀ ਸਭਾ ਵਿਗੁਚੀਐ, ਦੁਸ਼ਟੀ ਜਿਹੜੀ ਦੂਸਰੀ ਭਾਵਨਾ ਵਾਲੀ ਸਭਾ ਨਾ, ਉਹਦੇ 'ਚ ਬਹਿਣਾ, ਉਹਦੇ ਅਨੁਸਾਰ ਹੀ ਕੰਮ ਕਰਨੇ, ਗੁਰਮਤਿ ਦੇ ਅਨੁਸਾਰ ਚੱਲਣਾ ਨਹੀਂ ਤੇ ਸੰਗਤ ਕਦੇ ਕਰਨੀ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਓ। ਸਵੇਰੇ ਉੱਠਣਾ ਤੇ ਐਸੇ ਕਰਮ ਕਰਨੇ ਆ ਜਿਨ੍ਹਾਂ ਦੇ ਨਾਲ ਦੂਸਰੀ ਭਾਵਨਾ ਬਣਦੀ ਜਾਵੇ, ਖੋਟੀ ਮੱਤ ਬਣਦੀ ਜਾਵੇ। ਸੋ ਐਸੇ ਕਰਮਾਂ ਨਾਲ ਪਿਆਰ ਕਰਨਾ ਹੈ। ਸਤਿਗੁਰ ਸੇਵੇ ਆਪਣਾ, ਭਉਜਲ ਉਤਰੇ ਪਾਰ। ਤੇ ਜਿਹੜੇ ਗੁਰਮੁਖ ਪਿਆਰੇ ਸੱਚੇ ਗੁਰੂ ਦੀ ਆਰਾਧਨਾ ਕਰਦੇ ਆ, ਸੱਚੇ ਗੁਰੂ ਨੂੰ ਸੇਵਦੇ ਆ, ਸੱਚੇ ਗੁਰੂ ਦੇ ਹੁਕਮ ਅਨੁਸਾਰ ਚੱਲਦੇ ਨੇ, ਉਹ ਭੌਜਲ ਤੋਂ ਪਾਰ ਚੱਲ ਜਾਂਦੇ ਆ ਤੇ ਪਾਰ ਕਰ ਜਾਂਦੇ। ਤੇ ਜਿਹੜੇ ਨਹੀਂ ਮੰਨਦੇ, ਗੁਰੂ ਦਾ ਨਾਮ ਨਹੀਂ ਮੰਨਦੇ, ਪਰਮਾਤਮਾ ਦਾ ਨਾਮ ਨਹੀਂ ਜਪਦੇ, ਸੱਚੇ ਗੁਰੂ ਦਾ ਹੁਕਮ ਨਹੀਂ ਮੰਨਦੇ, ਸੇ ਉਹ ਡੁੱਬ ਜਾਂਦੇ ਨੇ ਭਵਜਲ ਦੇ ਵਿੱਚ ਤੇ ਉਹ ਨਾਮ ਵਿਸਾਰਿਆ ਹੁੰਦਾ ਹੈ, ਇਸ ਕਰਕੇ ਡੁੱਬ ਜਾਂਦੇ ਹਨ। ਤੇ ਗੁਰਮੁਖ ਜਿਹੜੇ ਆ ਭਵਜਲ ਨੂੰ, ਦੁੱਖਾਂ ਦੇ ਸਾਗਰਾਂ ਨੂੰ ਪਾਰ ਕਰ ਜਾਂਦੇ ਹਨ। ਨਾਨਕ ਗੁਰਮੁਖ ਸੱਚ ਸਮਾਵੈ, ਸੱਚ ਨਾਮ ਉਰ ਧਾਰ। ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਨੇ, ਜਿਹੜੇ ਗੁਰਮੁਖ ਹੈ, ਜਿਨ੍ਹਾਂ ਦਾ ਗੁਰੂ ਵੱਲ ਮੁਖ ਹੈ ਤੇ ਗੁਰੂ ਦੇ ਹੁਕਮ ਅਨੁਸਾਰ ਚੱਲਦੇ ਹੋ, ਉਹ ਸੱਚ ਦੇ ਵਿੱਚ ਸਮਾ ਜਾਂਦੇ ਆ। ਸੱਚਿਓ ਉਵਰੈ ਸਭ ਕੋ, ਉੱਪਰ ਸੱਚ ਆਚਾਰ। ਉਹ ਸੱਚ ਦੇ ਵਿੱਚ ਸਮਾ ਜਾਂਦੇ ਨੇ ਤੇ ਸੱਚ ਨਾਮ ਉਰ ਧਾਰ, ਸੱਚਾ ਨਾਮ ਪਰਮਾਤਮਾ ਦਾ ਜਿਹੜਾ ਉਹਨਾਂ ਹਿਰਦੇ ਵਿੱਚ ਧਾਰ ਕੇ ਰੱਖਿਆ ਹੁੰਦਾ ਹੈ, ਇਸ ਕਰਕੇ ਉਹ ਸੱਚ ਨਾਲ ਸਮਾ ਜਾਂਦੇ ਹਨ। ਪੌੜੀ। ਹਰ ਜਲ ਥਲ ਮਹੀਅਲ ਭਰਪੂਰ, ਦੂਜਾ ਨਾਹਿ ਕੋਏ। ਉਹ ਅਕਾਲ ਪੁਰਖ ਵਾਹਿਗੁਰੂ ਆ ਜਿਹੜਾ, ਉਹ ਜਲ ਦੇ ਵਿੱਚ ਵੀ ਹੈ, ਥਲਾਂ ਦੇ ਵਿੱਚ ਵੀ ਹੈ, ਸਾਰੇ ਆਕਾਸ਼ ਦੇ ਵਿੱਚ ਵੀ ਹੈ, ਭਰਪੂਰ ਜਿਹੜਾ ਉਹ ਸਮਾਇਆ ਹੋਇਆ ਹੈ। ਦੂਜਾ ਨਾਹਿ ਕੋਈ, ਹੋਰ ਕੋਈ ਨਹੀਂ ਹੋ ਸਕਦਾ। ਉਹ ਅਕਾਲ ਪੁਰਖ ਵਾਹਿਗੁਰੂ ਹੈ ਜਿਹਨੇ ਇਸ ਧਰਤੀ ਦਾ ਪਸਾਰਾ ਕੀਤਾ, ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਉਹਨੇ ਧਰਤੀ ਦਾ ਪਸਾਰਾ ਕੀਤਾ ਹੈ ਤੇ ਉਹ ਸਾਰੇ ਆਕਾਸ਼ ਦੇ ਵਿੱਚ ਵੀ, ਪਾਣੀ ਦੇ ਵਿੱਚ ਵੀ, ਥਲਾਂ ਦੇ ਵਿੱਚ ਵੀ, ਸਭ ਜਗ੍ਹਾ ਭਰਪੂਰ ਆਪਣੇ ਵਸਿਆ ਹੋਇਆ ਹੈ, ਹੋਰ ਕੋਈ ਨਹੀਂ ਹੈ। ਹਰਿ ਆਪ ਬੈ ਕਰੇ ਨਿਆਉ, ਕੂੜਿਆਰ ਸਭ ਮਾਰ ਕਢੋਏ। ਉਹ ਸੱਚਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਉਸ ਦਾ ਨਿਆਂ ਵੀ ਸੱਚਾ ਹੈ। ਸੱਚਾ ਨਿਆਂ, ਸੱਚਾ ਨਿਆਂ ਕਰਦਾ ਸਦਾ। ਇਸ ਕਰਕੇ ਉਸ ਦੇ ਨਿਆਂ ਦੇ ਅੱਗੇ ਜਿਹੜੇ ਝੂਠੇ ਉਹ ਟਿਕ ਨਹੀਂ ਸਕਦੇ। ਜਿਹੜੇ ਝੂਠੇ ਉਹਨਾਂ ਨੂੰ ਫਿਰ ਬਾਹਰ ਕੱਢ ਦਿੰਦਾ। ਉਹ ਕਹਿੰਦਾ ਵੀ ਕੂੜਿਆਰ ਸੁੱਟੀਏ ਬਾਹਰ ਵਾਰ। ਜਿਹੜੇ ਕੂੜਿਆਰ ਹੈ ਨਾ, ਝੂਠ ਬੋਲਣ ਵਾਲੇ ਲੋਕ ਆ, ਤੇ ਜਿਹੜੇ ਮਾੜੇ ਆ ਲੋਕ ਆ, ਜਿਹੜੇ ਨਾਮ ਨਹੀਂ ਜਪਦੇ, ਉਹ ਉਹਨਾਂ ਨੂੰ ਫਿਰ ਬਾਹਰ ਕੱਢ ਦਿੰਦਾ, ਆਪਣੀ ਸਭਾ ਵਿੱਚ ਬਹਿਣ ਦੀ ਇਜਾਜ਼ਤ ਨਹੀਂ ਦਿੰਦਾ ਹੈ। ਸਚਿਆਰਾਂ ਦੇ ਵਡਿਆਈ, ਹਰ ਧਿਆਨ ਧਰਮ ਨਿਆਉ ਕੀਓਏ। ਉਹ ਵੀ ਸਚਿਆਰ ਸਿੱਖ ਹੈ ਨਾ, ਸਚਿਆਰ ਸਿੱਖ ਬੈਠਣ ਪਾਸ, ਸਤਿਗੁਰ ਪਾਸ, ਕੂੜਿਆਰ ਨਾ ਲੱਭਣੀ ਕਿਤੇ ਥਾਏ ਭਾਲੇ। ਜਿਹੜੇ ਸਚਿਆਰ ਸਿੱਖ ਹੈ ਨਾ, ਉਹ ਗੁਰੂ ਮਹਾਰਾਜ ਜੀ ਕੋਲ ਬਹਿ ਜਾਂਦੇ। ਸਚਿਆਰ, ਸੱਚ ਆਰ, ਸੱਚ ਦੇ ਯਾਰ ਆ ਜਿਹੜੇ, ਜਿਹੜੇ ਸੱਚ ਬੋਲਣਾ ਜਾਣਦੇ ਆ। ਸਚਿਆਰ ਦਾ ਮਤਲਬ ਹੁੰਦਾ ਕਿ ਸੱਚ, ਸੱਚ ਤੇ ਆਰ ਯਾਰ, ਸੱਚ ਦੇ ਯਾਰ ਨੇ ਜਿਹੜੇ, ਉਹ ਉਹਨਾਂ ਨੂੰ ਵਡਿਆਈ ਮਿਲਦੀ ਹੈ। ਹਰ ਧਰਮ ਨਿਆਉ ਕੀਓਏ, ਅਕਾਲ ਪੁਰਖ ਵਾਹਿਗੁਰੂ ਜੀ ਆ ਜਿਹੜਾ ਧਰਮ ਦਾ ਨਿਆਂ ਕਰਦੇ ਨੇ, ਇਸ ਕਰਕੇ ਉੱਥੇ ਸਚਿਆਰ ਸਿੱਖਾਂ ਨੂੰ ਵਡਿਆਈ ਮਿਲਦੀ ਹੈ। ਸਭ ਹਰ ਕੀ ਕਰੋ ਉਸਤਤ, ਜਿਨ ਗਰੀਬ ਅਨਾਥ ਰਾਖ ਲਿਓਏ। ਗੁਰੂ ਮਹਾਰਾਜ ਜੋ ਅਕਾਲ ਪੁਰਖ ਵਾਹਿਗੁਰੂ ਹੈ ਨਾ, ਉਹਦੀ ਉਸਤਤ ਕਰੋ, ਸਦਾ ਸਿਫਤ ਕਰੋ। ਜਿੰਨੇ ਗਰੀਬ ਅਨਾਥ ਜਿਹੜੇ ਲੋਕ ਆ, ਜਿਹੜੇ ਉਹ ਗੁਰੂ ਮਹਾਰਾਜ ਨੂੰ ਆਪਣਾ ਮੰਨ ਕੇ ਚੱਲ ਪੈਂਦੇ ਆ, ਨਿਮਾਣਿਆਂ ਦਾ ਮਾਣ ਹੈ ਉਹ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਅਨਾਥ, ਅਨਾਥ ਉਹ ਲੋਕ ਹੁੰਦੇ ਆ ਜਿਨ੍ਹਾਂ ਦਾ ਅੱਗੇ ਪਿੱਛੇ ਕੋਈ ਨਾ ਹੋਵੇ। ਇਹ ਜਿਹੜੇ ਬੱਚੇ ਆ, ਉਹਨਾਂ ਨੂੰ ਅਨਾਥ ਕਿਹਾ ਜਾਂਦਾ, ਜਿਨ੍ਹਾਂ ਦਾ ਮਾਤਾ ਪਿਤਾ ਚੜ੍ਹਾਈ ਕਰਕੇ ਆਉਣ, ਕੋਈ ਭੈਣ ਭਾਈ ਨਾ ਹੋਵੇ। ਤੇ ਐਸੇ ਲੋਕ ਆ ਜਿਹੜੇ ਜਦੋਂ ਗੁਰੂ ਮਹਾਰਾਜ ਦੀ ਚਰਨਾਂ ਵਿੱਚ ਚੱਲ ਜਾਂਦੇ ਆ ਨਾ, ਤੇ ਫਿਰ ਉਹਨਾਂ ਨੂੰ ਰੱਖ ਲੈਂਦੇ ਆ। ਸਭ ਹਰ ਕੀ ਕਰੋ ਉਸਤਤ, ਉਸ ਅਕਾਲ ਪੁਰਖ ਦੀ ਉਸਤਤ ਕਰਨੀ ਚਾਹੀਦੀ ਹੈ। ਗੁਰੂ ਅਮਰਦਾਸ ਜੀ ਮਹਾਰਾਜ ਦੀ ਸ਼ਰਨ ਦੇ ਵਿੱਚ ਗੁਰੂ ਰਾਮਦਾਸ ਜਦੋਂ ਭਾਈ ਜੇਠਾ ਜੀ ਆਏ ਆ ਨਾ, ਉਹ ਵੀ ਅਨਾਥ ਸਨ। ਤੇ ਅਨਾਥਾਂ ਨਾਥ, ਅਨਾਥਾਂ ਦਾ ਨਾਥ ਹੈ ਵਾਹਿਗੁਰੂ। ਤੇ ਗੁਰੂ ਮਹਾਰਾਜ ਜੀ ਨੇ ਉਹਨੂੰ ਅਨਾਥ ਨੂੰ ਰੱਖ ਲਿਆ ਤੇ ਉਹਦੇ ਐਸੀ ਕਿਰਪਾ ਕੀਤੀ ਕਿ ਉਸ ਨੂੰ ਗੁਰਗੱਦੀ ਬਖਸ਼ ਕੇ ਗੁਰੂ ਰਾਮਦਾਸ ਬਣਾ ਦਿੱਤਾ। ਐਸੀ ਮਹਾਰਾਜ ਕਿਰਪਾ ਕਰਦੇ ਨੇ, ਅਨਾਥਾਂ ਦੇ ਨਾਥ ਹਨ।
ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਡੰਡ ਦਿਓ ਏ। ਫਿਰ ਧਰਮੀਆਂ ਦੀ ਜੈ ਜੈਕਾਰ ਹੋ ਜਾਂਦੀ ਹੈ ਤੇ ਪਾਪੀ ਨੂੰ ਡੰਡ ਪਤਾ ਕਿਵੇਂ ਦਿੱਤਾ ਜਾਂਦਾ? ਫੇਰ ਚੰਦੂ ਦੇ ਨੱਕ 'ਚ ਨਕੇਲ ਪਾ ਕੇ ਤੇ ਲਾਹੌਰ ਦੇ ਬਾਜ਼ਾਰਾਂ 'ਚ ਫੇਰਿਆ ਜਾਂਦਾ, ਐਸਾ ਡੰਡ ਦਿੱਤਾ ਜਾਂਦਾ। ਤੇ ਉਹ ਭੜਪੂੰਜਾ ਜਿਹੜੇ ਭੜਪੂੰਜੇ ਕੋਲੋਂ ਗੁਰੂ ਮਹਾਰਾਜ ਦੇ ਸਿਰ ਵਿੱਚ ਤੱਤੀ ਰੇਤ ਪਵਾਈ ਸੀ, ਉਹਨੂੰ ਕਿ ਉਹ ਫਿਰ ਭੱਜ ਕੇ ਆਇਆ ਲੈ ਕੇ ਆਪਣਾ ਖੁਰਪਾ, ਕਹਿੰਦਾ ਮੇਰੇ ਤੇ ਇਹਨਾਂ ਬੜਾ ਜ਼ੁਲਮ ਕਰਕੇ ਗੁਰੂ ਮਹਾਰਾਜ ਜੀ ਦੇ ਸਿਰ ਦੇ ਵਿੱਚ ਮੇਰੇ ਕੋਲ ਰੇਤ ਪਵਾਈ ਆ, ਮੈਂ ਨਹੀਂ ਛੱਡਣਾ। ਉਹਨੇ ਖੁਰਪੇ ਮਾਰ ਮਾਰ ਕੇ, ਮਾਰ ਮਾਰ ਕੇ ਉਹਨੂੰ ਮਾਰ ਦਿੱਤਾ ਸੀ। ਸੋ ਐਸਾ ਡੰਡ ਦਿੰਦੇ ਨੇ ਗੁਰੂ ਮਹਾਰਾਜ, ਜਿਹੜੇ ਪਾਪੀ ਆ ਪਾਪੀਆਂ ਨੂੰ ਡੰਡ ਦਿੰਦੇ ਤੇ ਧਰਮੀਆਂ ਦੀ ਜੈ ਜੈਕਾਰ ਹੁੰਦੀ ਹੈ। ਸ਼ਲੋਕ ਮਹੱਲਾ ਤੀਜਾ। ਇਹ ਸ਼ਲੋਕ ਆ ਜਿਹੜਾ, ਇਹ ਵੀ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਚੋਂ ਆਇਆ ਤੇ ਇਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 89 ਨੰਬਰ ਅੰਗ ਤੇ ਦਰਜ ਕੀਤਾ ਗਿਆ ਹੈ, ਵਰਣਨ ਕੀਤਾ ਗਿਆ ਹੈ, ਲਿਖਿਆ ਗਿਆ ਹੈ ਜੀ। ਮਨਮੁਖ ਮੈਲੀ ਕਾਮਣੀ ਕੁਲੱਖਣੀ ਕੋ ਨਾਰ, ਪਿਰ ਛੋਡਿਆ ਕਰ ਆਪਣਾ ਪਰ ਪੁਰਖੈ ਨਾਲ ਪਿਆਰ। ਉਹ ਕੁਲੱਛਣੀ ਔਰਤ ਆ ਜਿਹੜੀ, ਕੁਨਾਰ, ਨਾਨਕ ਨਾਰੀ ਵਿੱਚ ਕੁਨਾਰ। ਕੁਨਾਰ ਉਹ ਹੁੰਦੀ ਜਿਹੜੀ ਇਸਤਰੀ ਨਾ ਹੋਵੇ, ਬਦ ਚੱਲਣ ਇਸਤਰੀ ਹੋਵੇ। ਮਨਮੁਖ ਲੋਕ ਆ ਜਿਹੜੇ, ਇਹ ਮੈਲੇ ਨੇ, ਇਹਨਾਂ ਦਾ ਮਨ ਮੈਲਾ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ। ਉਹਨਾਂ ਦਾ ਮਨ ਮੈਲਾ, ਮਨਮੁਖਾਂ ਲੋਕਾਂ ਦਾ, ਉਹ ਅੰਦਰੋਂ ਮੈਲੇ ਬਾਹਰੋਂ ਮੈਲੇ ਆ। ਤੇ ਉਹ ਕਾਮਣੀ, ਕਿਉਂਕਿ ਉਹ ਕਾਮੀ ਲੋਕ ਨੇ, ਉਹਨਾਂ ਦੇ ਲੱਛਣ ਮਾੜੇ ਨੇ। ਤੇ ਜਿਹੜੀਆਂ ਇਸਤਰੀਆਂ ਨੇ ਐਸੀਆਂ, ਜਿਹੜੇ ਮਨੁੱਖ ਰੂਪੀ ਇਸਤਰੀਆਂ ਨੇ, ਜਿਹੜੇ ਪ੍ਰਮਾਤਮਾ ਜੀ, ਕਿਉਂਕਿ ਜਿਹੜੀ ਗੁਰਬਾਣੀ ਹੈ ਨਾ, ਇਹ ਜ਼ਿਆਦਾਤਰ ਇੱਕ ਇਸਤਰੀ ਦੇ ਤੌਰ ਤੇ ਆਪਣੇ ਪਤੀ ਨੂੰ ਸੰਬੋਧਨ ਕਰਦੀ ਹੈ, ਜਿਸ ਤਰ੍ਹਾਂ ਨਾਲ ਇਸ ਹਿਸਾਬ ਨਾਲ ਗੁਰਬਾਣੀ ਰਚੀ ਗਈ ਹੈ। ਸੋ ਮਨਮੁਖ ਲੋਕ ਆ ਜਿਹੜੇ, ਉਹ ਮੈਲੇ ਨੇ, ਉਹ ਕਾਮੀ ਨੇ, ਉਹਨਾਂ ਦੇ ਲੱਛਣ ਮਾੜੇ ਨੇ ਤੇ ਉਹ ਇਨਸਾਨ ਚੰਗੀਆਂ ਇਸਤਰੀਆਂ ਵਾਂਗੂ ਚੰਗੇ ਨਹੀਂ ਹਨ। ਕੁਨਾਰ, ਇੱਕ ਹੁੰਦੀ ਨਾਰ ਤੇ ਨਾਰ ਹੁੰਦੀ ਇਸਤਰੀ। ਕੁਨਾਰ ਬਦ ਚੱਲਣ ਮਾੜੀ ਇਸਤਰੀ ਵਾਸਤੇ ਵਰਤਿਆ ਗਿਆ ਹੈ। ਪਿਰ ਛੋਡਿਆ ਕਰ ਆਪਣਾ, ਪਰ ਪੁਰਖੈ ਨਾਲ ਪਿਆਰ। ਐਸੀ ਇਸਤਰੀ ਜਿਹਨੇ ਆਪਣੇ ਪਤੀ ਨੂੰ ਛੱਡਿਆ ਹੋਵੇ ਤੇ ਹੋਰ ਪੁਰਖਾਂ ਦੇ ਨਾਲ ਪਿਆਰ ਰੱਖਦੀ ਫਿਰੇ, ਉਹ ਇਸਤਰੀ ਕਾਮਣ ਹੁੰਦੀ ਹੈ, ਕੁਲੱਖਣੀ ਹੁੰਦੀ ਹੈ, ਕੁਨਾਰ ਹੁੰਦੀ ਹੈ। ਉਸ ਨੂੰ ਨਾਰ ਨਹੀਂ ਕਿਹਾ ਜਾਂਦਾ, ਕਿਉਂਕਿ ਉਸ ਦਾ ਮਨ ਵੀ ਮੈਲਾ ਹੁੰਦਾ ਹੈ। ਉਸਨੇ ਆਪਣਾ ਪਤੀ ਛੱਡ ਦਿੱਤਾ ਤੇ ਹੋਰਨਾਂ ਪੁਰਖਾਂ ਨੂੰ ਪਿਆਰ ਕਰਦੀ ਫਿਰਦੀ ਹੈ। ਤ੍ਰਿਸ਼ਨਾ ਕਦੇ ਨਾ ਚੁੱਕਈ, ਜਲਦੀ ਕਰੇ ਪੁਕਾਰ। ਜਿਹੜੀ ਇਸਤਰੀ ਨੇ ਆਪਣਾ ਪਤੀ ਛੱਡ ਦਿੱਤਾ ਨਾ, ਦੂਜੇ ਪੁਰਖਾਂ ਨਾਲ ਤੁਰੀ ਫਿਰਦੀ ਆ, ਫਿਰ ਉਹਦੀ ਤ੍ਰਿਸ਼ਨਾ ਕਦੇ ਨਹੀਂ ਮੁੱਕਦੀ। ਉਹ ਸਦਾ ਅੰਦਰੋਂ ਜਲਦੀ ਰਹਿੰਦੀ, ਸੜਦੀ ਰਹਿੰਦੀ ਹੈ ਤੇ ਪੁਕਾਰ ਕਰਦੀ ਹੈ ਤੇ ਹੋਰ ਦੀ ਹੋਰ, ਦੂਸਰੇ ਤੇ ਦੂਸਰੇ ਪੁਰਸ਼ਾਂ ਦੇ ਨਾਲ ਤੁਰੀ ਫਿਰਦੀ ਹੈ। ਨਾਨਕ ਬਿਨ ਨਾਵੈ ਕਰੂਪ ਕਸੋਹਣੀ, ਪਰ ਹਰ ਛੋਡੀ ਪਤਾਰ।
ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਉਂਦੇ ਨੇ, ਐਸੀ ਇੱਕ ਰੂਪ ਤੇ ਇੱਕ ਸੋਹਣੀ ਇਸਤਰੀ ਆ ਤੇ ਫਿਰ ਉਹਦਾ ਪਤੀ ਜਿਹੜਾ ਨਾ ਭਤਾਰ ਆ ਜਿਹੜਾ, ਉਹਨੂੰ ਛੱਡ ਦਿੰਦਾ, ਆਪਣੇ ਘਰ ਨਹੀਂ ਵੜਨ ਦਿੰਦਾ, ਜਿਹੜੀ ਦੂਸਰੇ ਪੁਰਖਾਂ ਨਾਲ ਤੁਰੀ ਫਿਰਦੀ ਆ। ਐਸੇ ਹੀ ਉਹ ਲੋਕ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ, ਇੱਕ ਅਕਾਲ ਪੁਰਖ ਨੂੰ ਛੱਡ ਕੇ, ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ ਇੱਕ, ਦੂਸਰੋ ਨਾ ਔਰ ਕੋਈ ਭੂਲ ਭਰਮ ਮਾਨਬੋ, ਜਿਹੜੇ ਭੁੱਲ ਕੇ ਵੀ ਭਰਮਾਂ ਦੇ ਨਾਲ ਵੀ ਦੂਸਰੇ ਮੜ੍ਹੀਆਂ ਮਸਾਣਾਂ ਕਬਰਾਂ ਤੇ ਮੱਥਾ ਟੇਕਦੇ ਫਿਰਦੇ ਹਨ, ਗੁਰੂ ਮਹਾਰਾਜ ਜੀ ਉਹਨਾਂ ਨੂੰ ਆਪਣੇ ਸਿੱਖ ਹੀ ਨਹੀਂ ਮੰਨਦੇ। ਸਿੱਖ ਉਹ ਆ ਜਿਹੜੇ ਸਿੱਖਿਆ ਤੇ ਚੱਲਦੇ ਆ, ਸਿੱਖਿਆ ਤੇ ਉਹ ਚੱਲਦੇ ਜਿਹੜੇ ਸ਼ਬਦ ਗੁਰੂ ਸੁਰਤ ਧੁਨ ਚੇਲਾ ਇਹਦੇ ਨਾਲ, ਇਸ ਨਾਲ ਜੁੜੇ ਹੁੰਦੇ ਹਨ। ਤੇ ਐਸੀ ਇਸਤਰੀ ਜਿਹੜੀ ਆਪਣਾ ਪਤੀ ਛੱਡ ਕੇ ਤੇ ਹੋਰਨਾਂ ਲੋਕਾਂ ਦੇ ਨਾਲ ਤੁਰੀ ਫਿਰੇ ਤੇ ਉਹਦਾ ਪਤੀ ਵੀ ਉਹਨੂੰ ਛੱਡ ਦਿੰਦਾ, ਉਸ ਨੂੰ ਆਪਣੇ ਲਾਗੇ ਨਹੀਂ ਲੱਗਣ ਦਿੰਦਾ ਹੈ। ਮਹੱਲਾ ਤੀਜਾ। ਸ਼ਬਦ ਰਤੀ ਸੁਹਾਗਣੀ, ਸਤਿਗੁਰ ਕੈ ਭਾਏ ਪਿਆਰ, ਸਦਾ ਰਾਵੇ ਪਿਰ ਆਪਣਾ, ਸੱਚੈ ਪ੍ਰੇਮ ਪਿਆਰ। ਤੀਸਰੇ ਪਾਤਸ਼ਾਹ ਜੀ ਦਾ ਸ਼ਬਦ ਹੈ ਵੀ ਇਹਦੇ ਵਿੱਚ ਗੁਰੂ ਮਹਾਰਾਜ ਜੀ ਫਰਮਾਉਂਦੇ ਨੇ, ਜਿਹਨੇ ਸ਼ਬਦ ਨੂੰ ਮੰਨਿਆ, ਸੁਣਿਆ, ਮੰਨਿਆ ਮਨ ਕੀਤਾ ਭਾਉ, ਉਹ ਇਸਤਰੀ ਜਿਹੜੇ ਸ਼ਬਦ ਦੇ ਨਾਲ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ, ਸ਼ਬਦ ਦੇ ਨਾਲ ਮਿਲ ਕੇ ਆਪਣੇ ਲਾਲ ਰੱਤੇ ਹੋ ਗਏ ਤੇ ਉਹ ਸੁਹਾਗਣੀ ਇਸਤਰੀ ਆ, ਉਸ ਨੇ ਸਤਿਗੁਰ ਕੇ ਭਾਏ, ਸਤਿਗੁਰੂ ਜੀ ਨਾਲ ਭਾਵਨਾ ਰੱਖੀ, ਸੱਚੇ ਗੁਰੂ ਨਾਲ, ਤੇ ਸੱਚੇ ਗੁਰੂ ਦੇ ਨਾਲ ਪਿਆਰ ਪਾਇਆ ਤੇ ਸੱਚੇ ਗੁਰੂ ਦੇ ਨਾਲ ਸ਼ਬਦ ਦੇ ਨਾਲ ਪਿਆਰ ਕੀਤਾ ਹੈ ਜੀ। ਸਦਾ ਰਾਵੇ ਪਿਰ ਆਪਣਾ, ਸੱਚਾ ਪ੍ਰੇਮ ਪਿਆਰ। ਐਸੀ ਇਸਤਰੀ ਸਦਾ ਆਪਣੇ ਪਤੀ ਦੇ ਨਾਲ ਰਹਿੰਦੀ ਹੈ ਤੇ ਇਹਦੇ ਹੁਕਮ ਮੰਨਦੀ ਹੈ ਤੇ ਇਹਦੇ ਆਪਣੇ ਪਤੀ ਨੂੰ ਰਾਉਂਦੀ ਹੈ, ਆਪਣੇ ਪਤੀ ਦੇ ਨਾਲ ਸੇਜ ਸਾਂਝ ਵੀ ਕਰਦੀ ਹੈ ਤੇ ਆਪਣੇ ਪਤੀ ਦੇ ਨਾਲ ਸੱਚਾ ਪ੍ਰੇਮ ਕਰਦੀ ਹੈ, ਸੱਚਾ ਪਿਆਰ ਕਰਦੀ ਹੈ। ਅਤਿ ਸੁਆਲਿਓ ਸੁੰਦਰੀ ਸੋਭਾਵੰਤੀ ਨਾਰ। ਇਹ ਜਿਹੜਾ ਪਹਿਲਾ ਸ਼ਬਦ ਸੀ ਨਾ, ਉਹਦੇ ਇਹ ਸ਼ਬਦ ਬਿਲਕੁਲ ਹੀ ਉਲਟ ਜਵਾਬ ਦਿੱਤਾ ਜਾ ਰਿਹਾ ਹੈ ਕਿ ਜਿਹੜੀ ਅਤਿ ਬਹੁਤ ਸੁੰਦਰ ਇਸਤਰੀ ਹੈ ਤੇ ਸੋਭਾਵੰਤੀ ਇਸ ਕਰਕੇ ਆ ਕਿਉਂਕਿ ਉਹ ਆਪਣੇ ਪਤੀ ਦੇ ਨਾਲ ਰਹਿੰਦੀ ਹੈ, ਪਤੀ ਦਾ ਹੁਕਮ ਮੰਨਦੀ ਹੈ ਤੇ ਪਤੀ ਫਿਰ ਉਸ ਨੂੰ ਆਪਣੀ ਸੇਜ ਸਾਂਝ ਵੀ ਬਖਸ਼ਦਾ ਹੈ ਤੇ ਸਦਾ ਆਪਣੇ ਨਾਲ ਲਾ ਕੇ ਰੱਖਦਾ ਹੈ। ਐਸੀਆਂ ਇਸਤਰੀਆਂ ਦੀ ਸੋਭਾ ਹੁੰਦੀ ਹੈ ਤੇ ਜਿਹੜੀਆਂ ਕੁਲੱਖਣੀਆਂ ਇਸਤਰੀਆਂ ਨੇ, ਮੈਲੀਆਂ ਨੇ, ਕੂੜਿਆਰ ਨੇ, ਉਹਨਾਂ ਦੀ ਸੋਭਾ ਕੋਈ ਨਹੀਂ ਕਰਦਾ, ਉਹਨਾਂ ਨੂੰ ਉਹਨਾਂ ਦਾ ਪਤੀ ਵੀ ਛੱਡ ਦਿੰਦਾ ਹੈ। ਤੇ ਜਿਹੜੀਆਂ ਇਸਤਰੀਆਂ ਆਪਣੇ ਪਤੀ ਪਰਮੇਸ਼ਰ ਨਾਲ ਪਿਆਰ ਕਰਦੀਆਂ, ਉਹਦਾ ਹੁਕਮ ਮੰਨਦੀਆਂ ਹਨ, ਉਹ ਸੋਭਾਵੰਤੀ ਹੋ ਜਾਂਦੀਆਂ ਹਨ ਤੇ ਉਸ ਨੂੰ ਨਾਰ ਕਿਹਾ ਜਾਂਦਾ ਹੈ, ਕੁਨਾਰ ਨਹੀਂ ਕਿਹਾ ਜਾਂਦਾ। ਸੋ ਐਸੀਆਂ ਇਸਤਰੀਆਂ ਸਦਾ ਹੀ ਸੋਭਾ ਪਾਉਂਦੀਆਂ ਹਨ।
ਨਾਨਕ ਨਾਮ ਸੁਹਾਗਣੀ ਮੇਲੀ ਮੇਲਣ ਹਾਰ। ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਐਸੀਆਂ ਇਸਤਰੀਆਂ ਨੂੰ ਸੁਹਾਗਣ ਕਿਹਾ ਜਾਂਦਾ ਹੈ ਤੇ ਜਿਹੜੀਆਂ ਪਤੀ ਨਾਲ ਨਹੀਂ ਮਿਲ ਕੇ ਰਹਿੰਦੀਆਂ ਨਾ, ਉਹਨਾਂ ਨੂੰ ਦੁਹਾਗਣ ਕਿਹਾ ਜਾਂਦੇ ਆ ਕਿ ਉਹ ਦੂਸਰੇ ਗਣ ਦੇ ਨਾਲ, ਦੂਸਰੇ ਗਣ ਨਾਲ ਤੁਰੀਆਂ ਫਿਰਦੀਆਂ ਨੇ ਤੇ ਐਸੀਆਂ ਇਸਤਰੀਆਂ ਸੋਹੰਦੀਆਂ ਨੇ ਆਪਣੇ ਗਣ ਨਾਲ, ਆਪਣੇ ਪਤੀ ਦੇ ਨਾਲ। ਨਾਨਕ ਨਾਮ ਸੁਹਾਗਣੀ, ਐਸੀਆਂ ਇਸਤਰੀਆਂ ਨੂੰ ਫਿਰ ਸੁਹਾਗਣੀ ਕਿਹਾ ਜਾਂਦਾ ਹੈ। ਮੇਲੀ ਮੇਲਣ ਹਾਰ, ਸੰਜੋਗ ਵਿਜੋਗ ਧੁਰੋਂ ਹੀ ਘਿਊਆ, ਪੰਜ ਧਾਤ ਮਿਲ ਪੁਤਲਾ ਕੀਆ। ਫਿਰ ਐਸੀਆਂ ਇਸਤਰੀਆਂ ਜਿਹੜੀਆਂ ਵਿਜੋਗੀ ਮਿਲ ਵਿਛ ਸੰਜੋਗੀ ਵਿੱਚ ਵਿਜੋਗੀ ਵਿਛੜੇ, ਵਿਛੜਿਆ ਸੰਜੋਗੀ ਮੇਲ। ਜਿਹੜੇ ਵਿਜੋਗੀ ਹੈ ਨਾ, ਉਹ ਮਿਲ ਪੈਂਦੇ ਨੇ ਤੇ ਵਿਛੜੇ ਜਿਹੜੇ ਲੋਕ ਆ, ਉਹਨਾਂ ਦਾ ਸੰਜੋਗਾਂ ਨਾਲ ਹੀ ਮੇਲ ਹੁੰਦਾ। ਉਹਨਾਂ ਦਾ ਬਹੁਤ ਕਿਤੇ ਚੰਗੇ ਕਰਮਾਂ ਦੁਬਾਰਾ ਮੇਲ ਹੁੰਦਾ। ਐਸੀਆਂ ਇਸਤਰੀਆਂ, ਉਹਨਾਂ ਦਾ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਆਪ ਮੇਲ ਕਰਾ ਦਿੰਦੇ ਹਨ। ਜਿਹੜੀਆਂ ਸ਼ੋਭਾਵੰਤੀਆਂ ਹੁੰਦੀਆਂ ਹਨ, ਸੁੰਦਰੀਆਂ ਸੁੰਦਰ ਹੁੰਦੀਆਂ ਹਨ, ਉਹ ਆਪਣੇ ਪਤੀ ਦਾ ਹੁਕਮ ਮੰਨਦੀਆਂ ਹਨ ਤੇ ਪ੍ਰਮਾਤਮਾ ਉਹਨਾਂ ਨੂੰ ਮੇਲ ਦਿੰਦੇ ਹੈ। ਮੇਲਣ ਹਾਰ ਉਹ ਪ੍ਰਮਾਤਮਾ ਹੀ ਹੈ। ਪੌੜੀ। ਹਰ ਤੇਰੀ ਕਰੇ ਉਸਤਤ ਸਭ, ਤੇਰੀ ਸਭ ਕਰੇ ਉਸਤਤ, ਜਿਨ ਫਾਥੇ ਕਾਢਿਆ। ਹੇ ਵਾਹਿਗੁਰੂ ਜੀ, ਸਾਰੇ ਤੇਰੀ ਉਸਤਤ ਕਰਦੇ ਹਨ ਕਿ ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ, ਕਰਮ ਨਾ ਜਾਣਾ ਧਰਮ ਨਾ ਜਾਣਾ ਲੋਭੀ ਮਾਇਆ ਧਾਰੀ। ਅਸੀਂ ਤੇ ਮਾਇਆ ਧਾਰੀ ਸਾਂ, ਲੋਭੀ ਸਾਂ, ਤੇ ਵਾਹਿਗੁਰੂ ਜੀ ਤੁਸੀਂ ਸਾਨੂੰ ਬੰਦੀ ਛੋੜ ਦਿੱਤੀ, ਬੰਦੀ ਸਾਡੀ ਛਡਾ ਦਿੱਤੀ, ਸਾਨੂੰ ਮੁਕਤੀ ਦਵਾ ਦਿੱਤੀ। ਹਰ ਸਭ ਤੇਰੀ ਸਭ ਕਰੇ ਉਸਤਤ, ਜਿਹਨੇ ਫਾਥੇ ਕਾਢਿਆ। ਅਸੀਂ ਫਸੇ ਹੋਏ ਹਾਂ ਮਹਾਰਾਜ, ਤੁਸੀਂ ਸਾਨੂੰ ਕੱਢ ਦਿੱਤਾ, ਇਸ ਕਰਕੇ ਤੁਹਾਡੀ ਸਾਰੇ ਉਸਤਤ ਕਰਦੇ ਹਨ। ਹਰ ਤੁਧਨੋ ਕਰੇ ਸਭ ਨਮਸਕਾਰ, ਜਿਨ ਪਾਪੈ ਤੇ ਰਾਖਿਆ। ਹੇ ਵਾਹਿਗੁਰੂ ਜੀ, ਤੁਹਾਨੂੰ ਸਾਰੇ ਨਮਸਕਾਰਾਂ ਕਰਦੇ ਹਨ, ਸਾਰੇ ਹੀ ਤੁਹਾਨੂੰ ਚਾਹੁੰਦੇ ਹਨ ਤੇ ਤੁਹਾਡੀ ਉਸਤਤ ਕਰਦੇ ਹਨ ਤੇ ਜਿਨ੍ਹਾਂ ਸਾਨੂੰ ਪਾਪ ਕਰਨ ਤੋਂ ਵੀ ਰੱਖ ਲਿਆ। ਮਨ ਅਚੇਤ ਪਾਪ ਤੇ ਡਰ ਰੇ। ਇਹ ਸਾਡਾ ਮਨ ਸੀ ਨਾ ਜਿਹੜਾ, ਇਹਨੂੰ ਅਚੇਤ ਪਾਪ ਤੋਂ ਹੀ ਤੁਸਾਂ ਡਰਾ ਕਿਹਾ ਕਿ ਡਰ ਕੇ ਰਹੋ ਤੇ ਸਾਨੂੰ ਪਾਪਾਂ ਤੋਂ ਬਚਾ ਲਿਆ ਜੀ। ਹਰ ਨਿਮਾਣਿਆ ਤੂੰ ਮਾਣ, ਹਰ ਡਾਢੀ ਹੂੰ ਤੂੰ ਡਾਢਿਆ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰੇ ਦੇ ਆਸਰੇ ਹੋ ਤੁਸੀਂ ਅਕਾਲ ਪੁਰਖ ਵਾਹਿਗੁਰੂ ਜੀ। ਤੁਸੀਂ ਨਿਮਾਣਿਆਂ ਦੇ ਮਾਣ ਹੋ। ਹਰ ਡਾਢੀ ਹੂੰ ਤੂੰ ਡਾਢਿਆ। ਜਿਹੜੇ ਡਾਢੇ ਆ ਨਾ, ਉਹਨਾਂ ਵਾਸਤੇ ਤੁਸੀਂ ਫਿਰ ਡਾਢੇ ਹੋ ਕੇ ਮਿਲਦੇ ਜੋ। ਜੇ ਪੈਂਦੇ ਖਾਂ ਨੇ ਬਗਾਵਤ ਕੀਤੀ, ਗੁਰੂ ਘਰ ਨੂੰ ਛੱਡ ਕੇ ਤੇ ਤੁਰਕਾਂ ਨਾਲ ਜਾ ਰਲਿਆ, ਉਹਨੇ ਜਦੋਂ ਹਮਲਾ ਕੀਤਾ ਤੇ ਅਗਲੇ ਫੌਜ ਦੀ ਅਗਵਾਈ ਕਰਦਾ ਆ ਰਿਹਾ ਸੀ ਤੁਰਕਾਂ ਦੀ ਫੌਜ ਦੀ। ਗੁਰੂ ਸਾਹਿਬ ਜੀ ਨੇ ਅੱਗੇ ਘੋੜਾ ਵਧਾਇਆ, ਐਡਾ ਤਾਕਤਵਰ ਸੀ ਪੈਂਦੇ ਖਾਂ, ਉਹਨੇ ਗੁਰੂ ਮਹਾਰਾਜ ਦੇ ਘੋੜੇ ਥੱਲੇ ਮੋਢਾ ਡਾਹ ਲਿਆ। ਨਾ ਘੋੜੇ ਨੂੰ ਅੱਗੇ ਜਾਣ ਦੇਵੇ, ਨਾ ਘੋੜੇ ਨੂੰ ਪਿੱਛੇ ਜਾਣ ਦੇਵੇ ਤੇ ਨਾ ਉਹਦੇ ਤੇ ਤਲਵਾਰ ਦਾ ਵਾਰ ਹੋ ਸਕੇ। ਫਿਰ ਡਾਢੇ ਸਨ ਨਾ ਗੁਰੂ ਮਹਾਰਾਜ, ਹਰ ਡਾਢੀ ਹੂ ਤੂੰ ਡਾਢਿਆ। ਫਿਰ ਗੁਰੂ ਸਾਹਿਬ ਨੇ ਝੁੱਕ ਕੇ ਢਾਲੇ ਦਾ ਵਾਰ ਕੀਤਾ ਉਹਦੇ ਮੱਥੇ 'ਚ। ਜਦੋਂ ਮੱਥੇ 'ਚ ਢਾਲਾ ਵੱਜਾ, ਮੱਥਾ ਗਿਆ ਪਾਟ ਤੇ ਥੱਲੇ ਡਿੱਗ ਪਿਆ। ਤੇ ਗੁਰੂ ਮਹਾਰਾਜ ਘੋੜੇ ਤੋਂ ਉਤਰੇ। ਡਾਢੇ ਆ ਨਾ, ਡਾਢੇ ਨੂੰ ਡਾਢੇ ਮਿਲ ਗਏ। ਹਰ ਡਾਢੀ ਹੂ ਤੂੰ ਡਾਢਿਆ ਤੇ ਮਿਲ ਕੇ ਤੇ ਫਿਰ ਉਹਦੇ ਤੇ ਕੀਤੀ ਛਾਂ। ਬਖਸ਼ਿੰਦ ਪਿਤਾ ਸਾਨੂੰ। ਉਹਨਾਂ ਨੇ ਮੱਥੇ ਤੇ ਛਾਂ ਕੀਤੀ ਉਹਦੇ ਉੱਤੇ, ਤਾਂ ਢਾਲ ਦੀ ਛਾਂ ਕੀਤੀ। ਕਹਿੰਦਾ, ਪੈਦੇ ਖਾਂ, ਗੁਰੂ ਮਹਾਰਾਜ ਨੇ ਕਿਹਾ, ਹੁਣ ਤੂੰ ਆਪਣੀਆਂ ਕਲਮਾਂ ਪੜ੍ਹ ਲੈ, ਹੁਣ ਤੇਰੀ ਤਿਆਰੀ ਆ, ਹੁਣ ਤੂੰ ਨਹੀਂ ਰੁਕਣਾ, ਹੁਣ ਤੇਰਾ ਸਮਾਂ ਆ ਗਿਆ ਹੈ। ਸੋ ਐਸੇ ਸਾਡੇ ਮਹਾਰਾਜ ਜਿਹੜੇ ਨਿਮਾਣੇ ਨੇ ਉਹਨਾਂ ਨੂੰ ਮਾਣ ਦਿੰਦੇ ਨੇ ਤੇ ਜਿਹੜੇ ਡਾਢੇ ਉਹਨਾਂ ਨੂੰ ਡਾਢੇ ਹੋ ਕੇ ਵੀ ਮਿਲ ਜਾਂਦੇ ਹਨ। ਹਰ ਹੰਕਾਰੀਆਂ ਮਾਰ ਨਵਾਏ, ਮਨਮੁਖ ਮੂੜ ਸਾਧਿਆ। ਹੇ ਵਾਹਿਗੁਰੂ ਜੀ, ਤੁਸੀਂ ਹੰਕਾਰੀਆਂ ਨੂੰ ਮਾਰ ਦਿੰਦੇ ਜੋ, ਕਿਉਂਕਿ ਜਿਹੜੇ ਹੰਕਾਰ ਹੈ ਨਾ, ਹੰਕਾਰ ਦਾ ਸਿਰ ਸਦਾ ਨੀਵਾਂ ਹੁੰਦਾ। ਜਿਹਦਾ ਮਨ ਬੰਦੇ ਦਾ ਹੰਕਾਰੀ ਹੋ ਜੇ ਨਾ, ਜੇ ਕੋਈ ਗੁਰੂ ਮਹਾਰਾਜ ਦਰਬਾਰ 'ਚ ਆ ਕੇ ਕਹਿ ਦੇ ਨਾ, ਮੈਂ ਆਹ ਚੀਜ਼ ਦੇ ਦਿੰਨਾ, ਤੇ ਐਸੇ ਸਾਡੇ ਸੰਤ ਮਹਾਂਪੁਰਖ ਵੀ ਹੋਏ ਆ, ਉਹ ਅੱਗਿਓਂ ਬੜਾ ਕਰਾਰਾ ਜਵਾਬ ਦਿੰਦੇ, ਤੂੰ ਜਾ ਲੈ ਜਾ ਆਪਣਾ ਜੋ ਕੁਛ ਲਿਆਇਆ, ਸਾਨੂੰ ਨਹੀਂ ਤੇਰੀ ਚੀਜ਼ ਦੀ ਲੋੜ। ਜਦੋਂ ਕੋਈ ਹੀਰਾ ਦਿੰਦਾ ਹੈ ਨਾ ਗੁਰੂ ਮਹਾਰਾਜ ਨੂੰ, ਉਹ ਚੁੱਕ ਕੇ ਨਦੀ 'ਚ ਸੁੱਟ ਦਿੰਦੇ ਆ ਤੇ ਉਹ ਸੋਚਦਾ ਕਿ ਇਹਨਾਂ ਨੂੰ ਕਦਰ ਨਹੀਂ ਗੀ। ਉਹ ਹੰਕਾਰ ਦਾ ਭਰਿਆ ਦਿੰਦਾ ਕਿ ਮੈਂ ਹੀਰਾ ਦਿੱਤਾ ਤੇ ਮੈਂ ਆਪਣਾ ਨਗੀਨਾ ਦਿੱਤਾ ਤੇ ਇਹਨਾਂ ਨੇ ਨਦੀ ਸੁੱਟਤਾ। ਗੁਰੂ ਮਹਾਰਾਜ ਉਹਦਾ ਹੰਕਾਰ ਤੋੜਨ ਵਾਸਤੇ ਕਹਿੰਦੇ, ਜਾ ਜਾ ਕੇ ਵੇਖ ਲਾ, ਇਹ ਸਾਡੀ ਨਦੀ ਖਜ਼ਾਨਾ ਵਾ, ਜਾ ਕੇ ਵੇਖ ਲਾ, ਜਿਹੜਾ ਤੇਰਾ ਹੈਗਾ ਪਛਾਣ ਕੇ ਲੈ ਆ। ਜਦੋਂ ਨਿਗਾਹ ਮਾਰਦਾ ਤੇ ਹੀਰਿਆਂ ਨਾਲ ਹੀ ਨਦੀ ਭਰੀ ਹੁੰਦੀ ਹੈ। ਸੋ ਐਸੇ ਨੇ ਗੁਰੂ ਮਹਾਰਾਜ ਸਾਡੇ, ਹਰ ਹੰਕਾਰੀਆਂ ਮਾਰਨ ਵਾਲੇ ਹੰਕਾਰ ਤੋੜ ਦਿੰਦੇ ਨੇ। ਤੇ ਮਨਮੁਖ ਮੂੜ ਸਾਧਿਆ, ਤੇ ਮਨਮੁਖ ਮੂੜ ਆ ਨਾ ਜਿਹੜੇ, ਉਹਨਾਂ ਨੂੰ ਵੀ ਸਾਧਦੇ ਵੀ ਬੜੇ ਤਰੀਕੇ ਨਾਲ, ਉਹਨਾਂ ਨੂੰ ਐਸੇ ਸਾਧਦੇ ਵੀ ਹਰੀ ਚੰਦ ਜਦੋਂ ਘੋੜਾ ਭਜਾ ਕੇ ਨਿਕਲ ਵਾਰ ਕਰਦਾ ਹੈ ਨਾ, ਤੇ ਵੀ ਐਡੀ ਦੂਰ ਤੋਂ ਤੀਰ ਮਾਰਦੇ ਤੇ ਹਰੀ ਚੰਦ ਨੂੰ ਉੱਪਰ ਪਹੁੰਚਾ ਦਿੰਦੇ ਨੇ। ਸੋ ਐਸੇ ਮਨਮੁਖ ਮੂੜਾਂ ਨੂੰ ਮਹਾਰਾਜ ਸਾਧ ਦਿੰਦੇ ਹਨ। ਹਰ ਭਗਤਾਂ ਦੇ ਵਡਿਆਈ ਗਰੀਬ ਅਨਾਥਿਆ। ਉਹ ਅਕਾਲ ਪੁਰਖ ਵਾਹਿਗੁਰੂ ਭਗਤਾਂ ਨੂੰ ਵਡਿਆਈ ਦਿੰਦੇ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰ ਯੁੱਗ ਦੇ ਵਿੱਚ ਭਗਤਾਂ ਦੀ ਮਹਾਰਾਜ ਨੇ ਸੁਣੀ ਹੈ ਤੇ ਭਗਤਾਂ ਦਾ ਸਾਥ ਦਿੱਤਾ ਤੇ ਭਗਤਾਂ ਦੇ ਸਿਰ ਤੇ ਹੱਥ ਰੱਖਿਆ ਗੁਰੂ ਮਹਾਰਾਜ ਨੇ, ਕਿਉਂਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਭਗਤਾਂ ਨੇ ਕਿਹਾ ਵੀ ਮਹਾਰਾਜ ਤੇਰੇ ਤੇ ਸਾਡੇ ਚ ਅੰਤਰ ਕੋਈ ਨਹੀਂ ਹੈ। ਤੇ ਗੁਰੂ ਮਹਾਰਾਜ ਨੇ ਕਹਿਤਾ, ਮੇਰੀ ਬਾਂਧੀ ਭਗਤ ਛਡਾਵੈ, ਬਾਂਧੀ ਭਗਤ ਨਾ ਛੂਟੈ ਮੋਹੈ, ਏਕ ਸਮੈ ਮੋਕੋ ਗਹਿ ਬਾਂਧੇ, ਤੋ ਫੁਨ ਮੋ ਪੈ ਜਵਾਬ ਨਾ ਹੋਏ। ਗੁਰੂ ਮਹਾਰਾਜ ਨੇ ਕਹਿਣੇ ਮੇਰੇ ਭਗਤ ਆ, ਇਹ ਮੇਰੀ ਬੰਦੀ ਤੇ ਛਡਾ ਦੇਣਗੇ, ਜੇ ਮੇਰੇ ਭਗਤ ਬੰਨ੍ਹ ਦੇਣਗੇ ਨਾ ਕਿਸੇ ਨੂੰ, ਤੇ ਫਿਰ ਮੇਰੇ ਕੋਲ ਵੀ ਜਵਾਬ ਨਹੀਂ ਹੋਣਾ। ਇਸ ਕਰਕੇ ਭਗਤਾਂ ਨੂੰ ਮਹਾਰਾਜ ਨੇ ਵੱਡੀ ਵਡਿਆਈ ਦਿੱਤੀ ਹੈ ਤੇ ਗਰੀਬਾਂ ਅਨਾਥਾਂ ਨੂੰ ਆਪਣੇ ਗਲ ਨਾਲ ਲਾਇਆ ਹੈ।
ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਮਹਾਰਾਜ, ਗੁਰੂ ਸੰਗਤ ਮਾਫ ਕਰਨ ਯੋਗ ਹੈ, ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਹਰ ਹੰਕਾਰੀਆਂ ਮਾਰਨ ਵਾਏ, ਮਨਮੁਖ ਮੂੜ ਸਾਧਿਆ, ਹਰ ਭਗਤਾਂ ਦੇ ਵਡਿਆਈ, ਗਰੀਬ ਅਨਾਥਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।